ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਤੁਹਾਡਾ ਮੇਰੇ ਚੈਨਲ ਉੱਪਰ ਸਵਾਗਤ ਹੈ। ਬੱਚਿਓ, ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ C B S E board ਦੀ class ninth ਦੀ ਪੰਜਾਬੀ ਦਾ ਸ਼ਬਦ GURU NANAK DEV ਜੀ। ਠੀਕ ਹੈ, ਸ਼ਬਦ ਅਸੀਂ ਕਰਾਂਗੇ Simmal Rukh Saraira। ਲੇਕਿਨ ਇਸ ਸ਼ਬਦ ਨੂੰ ਸ਼ੁਰੂ ਕਰਨ ਤੋਂ ਪਹਿਲੇ ਅਸੀਂ GURU NANAK DEV ਜੀ ਦੇ ਬਾਰੇ ਵਿੱਚ ਪੜ੍ਹ ਲੈਂਦੇ ਹਾਂ ਕਿ ਉਹ ਕਿਸ ਤਰ੍ਹਾਂ ਦੀ ਸ਼ਖਸੀਅਤ ਸਨ ਅਤੇ ਉਹਨਾਂ ਨੇ ਕਿਹੜੀ ਰਚਨਾ ਕੀਤੀ। ਤਾਂ ਸ਼ੁਰੂ ਕਰਦੇ ਹਾਂ। GURU NANAK DEV ਜੀ ਸਿੱਖਾਂ ਦੇ ਪਹਿਲੇ ਗੁਰੂ ਸਨ। ਆਪ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਪਾਕਿਸਤਾਨ ਵਿੱਚ ਹੋਇਆ। ਆਪ ਦੇ ਪਿਤਾ ਦਾ ਨਾਮ ਮਹਿਤਾ ਕਾਲੂ ਤੇ ਮਾਤਾ ਦਾ ਨਾਮ ਤ੍ਰਿਪਤਾ ਸੀ। ਬੇਬੇ ਨਾਨਕੀ ਆਪ ਜੀ ਦੀ ਵੱਡੀ ਭੈਣ ਸੀ। GURU NANAK DEV ਜੀ ਨੇ ਮਨੁੱਖੀ ਭਲਾਈ ਲਈ ਆਪਣਾ ਜੀਵਨ ਅਰਪਿਤ ਕੀਤਾ। ਆਪ ਜੀ ਨੇ ਆਪਣੇ ਜੀਵਨ ਵਿੱਚ ਚਾਰ ਉਦਾਸੀਆਂ ਕੀਤੀਆਂ, ਜਿਨ੍ਹਾਂ ਵਿੱਚ ਉਹਨਾਂ ਨੇ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਆਪ ਜੀ ਦਾ ਵਿਆਹ ਸੁਲੱਖਣੀ ਜੀ ਨਾਲ ਹੋਇਆ। ਆਪ ਜੀ ਦੇ ਦੋ ਪੁੱਤਰ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ। ਆਪ ਆਪਣੇ ਜੀਵਨ ਦੇ ਆਖਰੀ ਸਮੇਂ ਕਰਤਾਰਪੁਰ ਵਿਖੇ ਹੀ ਰਹੇ। ਪੰਦਰਾਂ ਸੌ ਉਨਤਾਲੀ ਈਸਵੀ ਵਿੱਚ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪ ਕੇ ਆਪ ਜੋਤੀ ਜੋਤ ਸਮਾ ਗਏ। ਬੱਚਿਓ, ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਮ ਭਾਈ ਲਹਿਣਾ ਜੀ ਸੀ। ਠੀਕ ਹੈ। ਆਪ ਜੀ ਦੀਆਂ ਰਚਨਾਵਾਂ ਹਨ ਜਪਜੀ ਸਾਹਿਬ, ਸਿੱਧ ਗੋਸ਼ਟ, ਸੋਦਰ ਸੋਹਿਲਾ, ਆਰਤੀ, ਦੱਖਣੀ ਓੰਕਾਰ, ਆਸਾ ਦੀ ਵਾਰ, ਮਲਾਰ ਤੇ ਮਾਝ ਦੀ ਵਾਰ, ਪੱਟੀ ਅਤੇ ਬਾਰਾਮਾਹ। ਤਾਂ ਬੱਚਿਓ, ਇਹਦੇ ਵਿੱਚ ਅਸੀਂ GURU NANAK DEV ਜੀ ਦੇ ਬਾਰੇ ਵਿੱਚ ਪੜ੍ਹਿਆ ਕਿ ਉਹ ਸਿੱਖਾਂ ਦੇ ਪਹਿਲੇ ਗੁਰੂ ਹੋਏ ਸਨ। ਉਹਨਾਂ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਸੀ। ਉਹਨਾਂ ਦੀ ਮਾਤਾ ਦਾ ਨਾਮ ਤ੍ਰਿਪਤਾ ਦੇਵੀ ਸੀ ਤੇ ਪਿਤਾ ਦਾ ਨਾਮ ਮਹਿਤਾ ਕਾਲੂ ਸੀ। GURU NANAK DEV ਜੀ ਦੀ ਭੈਣ ਦਾ ਨਾਮ ਬੇਬੇ ਨਾਨਕੀ ਜੀ ਸੀ ਅਤੇ GURU NANAK DEV ਜੀ ਦੀ ਪਤਨੀ ਦਾ ਨਾਮ ਸੁਲੱਖਣੀ ਦੇਵੀ ਸੀ। ਠੀਕ ਹੈ। ਔਰ GURU NANAK DEV ਜੀ ਦੇ ਘਰ ਦੋ ਬੱਚੇ ਸਨ, ਜਿਨ੍ਹਾਂ ਦਾ ਨਾਮ ਬਾਬਾ ਸ਼੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ ਸੀ। ਤੇ GURU NANAK DEV ਦੀਆਂ ਰਚਨਾਵਾਂ ਕਿਹੜੀਆਂ ਸੀਗੀਆਂ, ਜਿਹੜੀਆਂ GURU NANAK DEV ਜੀ ਨੇ ਲਿਖੀਆਂ ਹੋਈਆਂ ਸੀਗੀਆਂ? ਜਪਜੀ ਸਾਹਿਬ, ਸਿੱਧ ਗੋਸ਼ਟ, ਸੋਦਰ ਸੋਹਿਲਾ, ਆਰਤੀ, ਦੱਖਣੀ ਓੰਕਾਰ, ਆਸਾ ਦੀ ਵਾਰ, ਮਲਾਰ ਤੇ ਮਾਝ ਦੀ ਵਾਰ, ਪੱਟੀ ਬਾਰਾਮਾਹ। ਇਹ GURU NANAK DEV ਜੀ ਦੀਆਂ ਰਚਨਾਵਾਂ ਸਨ। ਤੇ ਬੱਚਿਓ, ਹੁਣ ਅਸੀਂ ਕਰਾਂਗੇ Simmal Rukh Saraira। ਬੱਚਿਓ, ਇਹ ਜਿਹੜਾ ਸ਼ਬਦ ਹੈ ਇਹ ਬਾਰਾਂ ਮਾ ਸੌਰੀ ਆਸਾ ਦੀ ਵਾਰ ਵਿੱਚੋਂ ਲਿਆ ਗਿਆ ਹੈ। ਠੀਕ ਹੈ। ਆਸਾ ਦੀ ਵਾਰ ਜਿਹੜੀ ਕਿ GURU NANAK DEV ਜੀ ਦੀ ਰਚਨਾ ਹੈ ਅਤੇ ਉਸੇ ਆਸਾ ਦੀ ਵਾਰ ਵਿੱਚ ਹੀ ਇੱਕ ਸ਼ਬਦ ਹੈ Simmal Rukh Saraira। ਠੀਕ ਹੈ। ਤੇ ਚਲੋ ਅਸੀਂ ਇਸ ਨੂੰ ਪੜ੍ਹਦੇ ਹਾਂ ਕਿ ਸਾਨੂੰ GURU NANAK DEV ਜੀ ਕਿਹੜਾ ਸੰਦੇਸ਼, ਕਿਹੜਾ ਸੁਨੇਹਾ ਦਿੰਦੇ ਪਏ ਨੇ ਇਸ ਸ਼ਬਦ ਵਿੱਚ।
Simmal Rukh Saraira ਅਤਿ ਦੀਰਘ ਅਤਿ ਮੁੱਚ। ਬੱਚਿਓ, ਜਿਹੜਾ ਸਿੰਬਲ ਹੈ, ਇੱਕ ਰੁੱਖ ਦਾ ਨਾਮ ਹੈ। ਜਿਸ ਤਰ੍ਹਾਂ ਹਰ ਇੱਕ ਰੁੱਖ ਦੇ ਨਾਮ ਹੁੰਦੇ ਆ, ਨਿੰਮ ਦਾ ਰੁੱਖ ਟਾਹਲੀ, ਇਸੇ ਤਰ੍ਹਾਂ ਇੱਕ ਰੁੱਖ ਹੈ ਜਿਹਦਾ ਨਾਮ ਕੀ ਹੈ? ਸਿੰਬਲ। ਸਰਾਏ ਦਾ ਮਤਲਬ ਹੁੰਦਾ ਹੈ ਸਿੱਧਾ, ਠੀਕ ਹੈ। ਦੀਰਘ ਮੀਨਸ ਲੰਬਾ, ਮੱਚ ਮੀਨਸ ਮੋਟਾ। ਤੇ ਬੱਚਿਓ, ਇਸ ਵਾਕ ਦੇ ਵਿੱਚ ਜਿਹੜਾ ਸਿੰਬਲ ਰੁੱਖ ਬਾਰੇ ਦੱਸਿਆ ਹੋਇਆ ਕਿ ਉਹ ਬੜਾ ਹੀ ਲੰਬਾ, ਸਿੱਧਾ ਹੁੰਦਾ ਹੈ ਤੇ ਮੋਟਾ ਹੁੰਦਾ ਹੈ, ਠੀਕ ਹੈ। ਊਏ ਜੀ ਆਵੇ ਆਸ ਕਰ ਜਾਏ ਨਿਰਾਸੇ ਕਿਤ। ਊਏ ਇੱਥੇ ਕਿਹਾ ਗਿਆ ਹੈ ਪੰਛੀਆਂ ਨੂੰ। ਆਵੇ ਮਤਲਬ ਆਉਣਾ, ਠੀਕ ਹੈ। ਆਸ ਮਤਲਬ ਉਮੀਦ, ਨਿਰਾਸ਼ੇ ਮਤਲਬ ਨਿਰਾਸ਼, ਠੀਕ ਹੈ। ਇਸ ਲਾਈਨ ਵਿੱਚ, ਇਸ ਵਾਕ ਵਿੱਚ ਇਹ ਕਿਹਾ ਗਿਆ ਵਾ ਕਿ ਜਿਹੜੇ ਪੰਛੀ ਆ, ਉਹ ਇਸ ਰੁੱਖ ਉੱਪਰ ਬੜੀ ਆਸ ਲੈ ਕੇ ਆਉਂਦੇ ਨੇ ਕਿ ਇੱਥੇ ਸਾਨੂੰ ਖਾਣ ਲਈ ਫੁੱਲ ਮਿਲਣਗੇ, ਠੀਕ ਹੈ ਨਾ, ਫਲ ਮਿਲਣਗੇ, ਲੇਕਿਨ ਉਹ ਨਿਰਾਸ਼ ਹੋ ਕੇ ਚਲੇ ਜਾਂਦੇ ਹਨ। ਫਲ ਫਿੱਕੇ ਫੁੱਲ ਬਕ ਬਕੇ ਕੰਮ ਨਾ ਆਵੇ ਪੱਤ। ਇਸ ਰੁੱਖ ਦੇ ਜਿਹੜੇ ਫਲ ਆ, ਠੀਕ ਹੈ, ਉਹ ਕੀ ਹੈ? ਫਿੱਕੇ ਫਿੱਕੇ ਆ, ਅਤੇ ਜਿਹੜੇ ਫੁੱਲ ਆ ਉਹ ਬਕ ਬਕੇ ਆ, ਮਤਲਬ ਕਿ ਉਹਨਾਂ ਦਾ ਵੀ ਕੋਈ ਸਵਾਦ ਨਹੀਂ ਹੈ। ਅਤੇ ਕੰਮ ਨਾ ਆਵੇ ਪੱਤ ਮੀਨਸ ਕਿ ਪੱਤੇ, ਅਤੇ ਇਸ ਜਿਹੜੇ ਸਿੰਬਲ ਰੁੱਖ ਦੇ ਪੱਤੇ ਆ, ਉਹ ਵੀ ਕਿਸੇ ਕੰਮ ਨਹੀਂ ਆਉਂਦੇ। ਨਾ ਤਾਂ ਇਹਦੇ ਫਲ ਜਿਹੜੇ ਆ ਉਹ ਕੰਮ ਆਉਂਦੇ ਆ ਕਿਉਂਕਿ ਉਹ ਫਿੱਕੇ ਆ, ਅਤੇ ਜਿਹੜੇ ਇਸ ਰੁੱਖ ਦੇ, ਸਿੰਬਲ ਰੁੱਖ ਦੇ ਫੁੱਲ ਆ, ਉਹ ਵੀ ਬਕ ਬਕੇ, ਮੀਨਸ ਕਿ ਟੇਸਟ ਹੀ ਨਹੀਂ ਆ ਉਹਨਾਂ ਦਾ ਕੋਈ, ਅਤੇ ਇਹਦੇ ਜਿਹੜੇ ਪੱਤੇ ਆ ਉਹ ਵੀ ਕਿਸੇ ਕੰਮ ਨਹੀਂ ਆਉਂਦੇ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਿੱਠਤ ਮੀਨਸ ਮਿੱਠਾ ਜਾਂ ਮਿਠਾਸ, ਨੀਵੀਂ ਮਤਲਬ ਨੀਵਾਂ ਰਹਿਣਾ, ਤੱਤ ਮਤਲਬ ਸਾਰ। ਇਸ ਵਾਕ ਵਿੱਚ ਗੁਰੂ ਜੀ ਕਹਿੰਦੇ ਨੇ ਕਿ ਜਿਹੜਾ ਮਿਠਾਸ ਅਤੇ ਜਿਹੜਾ ਨੀਵੇਂ ਰਹਿਣਾ ਹੀ ਸਾਰੇ ਗੁਣਾਂ ਦਾ ਸਾਰ ਹੈ, ਠੀਕ ਹੈ। ਇਨਸਾਨ ਵਿੱਚ ਚਾਹੇ ਕਿੰਨੇ ਵੀ ਗੁਣ ਕਿਉਂ ਨਾ ਹੋਏ, ਚਾਹੇ ਉਹ ਸੋਹਣਾ ਹੋਏ, ਚਾਹੇ ਉਹ ਲੰਬਾ ਹੋਏ, ਠੀਕ ਹੈ ਨਾ, ਚਾਹੇ ਉਹ ਦਿਖਣ ਵਿੱਚ ਬੜਾ ਹੀ ਸੋਹਣਾ, ਮੀਨਸ ਕਿ ਵਧੀਆ ਹੋਏ, ਲੇਕਿਨ ਅਗਰ ਉਹਦੇ ਵਿੱਚ ਮਿਠਾਸ ਨਹੀਂ ਹੈ, ਅਗਰ ਉਹ ਨੀਵਾਂ ਹੋ ਕੇ ਨਹੀਂ ਰਹਿੰਦਾ, ਤਾਂ ਉਹਦਾ ਕੋਈ ਫਾਇਦਾ ਹੀ ਨਹੀਂ ਆ, ਠੀਕ ਹੈ। ਸਾਰੇ ਗੁਣਾਂ ਦਾ ਸਾਰ ਕਿਹੜਾ ਵਾ? ਜਿੰਨੇ ਵੀ ਇਨਸਾਨ ਦੇ ਵਿੱਚ ਗੁਣ ਹੈ, ਉਹਨਾਂ ਸਾਰੇ ਗੁਣਾਂ ਦਾ ਸਾਰ ਹੈ ਮਿੱਠਾ ਹੋ ਕੇ ਬੋਲਣਾ ਕਿਸੇ ਦੇ ਨਾਲ ਅਤੇ ਨੀਵੇਂ ਹੋ ਕੇ ਜ਼ਿੰਦਗੀ ਨੂੰ ਕੱਟਣਾ, ਠੀਕ ਹੈ। ਨੈਕਸਟ ਹੈ, ਸਭ ਕੋ ਨੀਵੇਂ ਆਪ ਕਉ ਪਰ ਕਉ ਨੀਵੇਂ ਨਾ ਕੋਈ। ਆਪ ਕਉ ਮਤਲਬ ਆਪਣੇ ਮਤਲਬ ਲਈ, ਠੀਕ ਹੈ ਨਾ।
ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਕਿ ਆਪਣੇ ਲਈ ਤਾਂ ਸਾਰੇ ਹੀ ਨੀਵੇਂ ਹੋ ਜਾਂਦੇ ਨੇ, ਠੀਕ ਹੈ। ਜਦੋਂ ਸਾਨੂੰ ਆਪਣਾ ਮਤਲਬ ਹੁੰਦਾ ਹੈ, ਅਸੀਂ ਆਪਣਾ ਮਤਲਬ ਕੱਢਣ ਲਈ ਨੀਵੇਂ ਹੋ ਕੇ ਆਪਣਾ ਮਤਲਬ ਕਢਾ ਲੈਂਦੇ ਹਾਂ, ਮੀਨਸ ਕਿ ਕਿਸੇ ਦੇ ਨਾਲ ਮਿੱਠੇ ਹੋ ਕੇ ਮਤਲਬ ਕਢਾ ਲੈਂਦੇ ਹਾਂ, ਪਰ ਕਉ ਨੀਵੇਂ ਨਾ ਕੋਈ। ਇਹਦਾ ਮਤਲਬ ਹੈ ਕਿ ਜਦੋਂ ਕਿਸੇ ਨੂੰ ਜ਼ਰੂਰਤ ਹੁੰਦੀ ਹੈ, ਠੀਕ ਹੈ, ਜਦੋਂ ਕੋਈ ਮੁਸ਼ਕਲ ਵਿੱਚ ਹੁੰਦਾ ਵਾ, ਤੇ ਅਸੀਂ ਉਹਦੀ ਮਦਦ ਨਹੀਂ ਕਰਦੇ, ਠੀਕ ਹੈ ਨਾ। ਕਿ ਆਪਣੇ ਲਈ ਤੇ ਸਾਰੇ ਹੀ ਨੀਵੇਂ ਹੋ ਕੇ ਆਪਣਾ ਮਤਲਬ ਕੱਢ ਲੈਂਦੇ ਨੇ, ਪਰ ਕਿਸੇ ਦੂਸਰੇ ਨੂੰ ਜਦੋਂ ਮਤਲਬ ਹੁੰਦਾ ਹੈ ਜਾਂ ਕੋਈ ਮਦਦ ਚਾਹੀਦੀ ਹੁੰਦੀ ਹੈ, ਤਾਂ ਉਸ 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 ਦੂਸਰੇ ਵਿਅਕਤੀ ਲਈ ਕੋਈ ਵੀ ਨਹੀਂ ਨਿਉਂਦਾ। ਧਾਰ ਤਰਾਜੂ ਤੋਲੀਏ, ਨੀਵੇਂ ਸੁ ਗੌਰਾ ਹੋਏ। ਤਰਾਜੂ ਮਤਲਬ ਤੱਕੜੀ, ਗੌਰਾ ਮਤਲਬ ਭਾਰਾ। ਕਹਿੰਦੇ ਅਗਰ ਅਸੀਂ ਤੱਕੜੀ ਲੈ ਕੇ ਤੋਲਿਆ ਜਾਵੇ, ਠੀਕ ਹੈ ਨਾ, ਤੇ ਹਮੇਸ਼ਾ ਉਹੀ ਪਾਸਾ ਨੀਵਾਂ ਹੁੰਦਾ ਵਾ ਕਿ ਜਿਹੜਾ ਭਾਰਾ ਹੁੰਦਾ ਵਾ। ਤੁਸੀਂ ਦੇਖਿਆ ਵੀ ਹੋਏਗਾ, ਜਦੋਂ ਕੋਈ ਚੀਜ਼ ਤੱਕੜੀ ਵਿੱਚ ਤੋਲੀ ਜਾਂਦੀ ਹੈ, ਜਿਸ ਪਾਸੇ ਚੀਜ਼ ਦਾ ਭਾਰ ਜ਼ਿਆਦਾ ਹੋਵੇਗਾ, ਤੱਕੜੀ ਦਾ ਉਹ ਪਾਸਾ ਨੀਵਾਂ ਹੁੰਦਾ ਜਾਏਗਾ, ਠੀਕ ਹੈ ਨਾ। ਇਸੇ ਤਰ੍ਹਾਂ ਕਿਹਾ ਵਾ ਕਿ ਅਗਰ ਅਸੀਂ ਤੱਕੜੀ ਦੇ ਵਿੱਚ ਕੋਈ ਭਾਰੀ ਚੀਜ਼ ਰੱਖਦੇ ਹਾਂ, ਤੇ ਉਹ ਹਮੇਸ਼ਾ ਨੀਵੀਂ ਸਾਈਡ ਨੂੰ ਹੀ ਜਾਂਦੀ ਹੈ। ਅਪਰਾਧੀ ਦੂਣਾ ਹੀ ਨੀਵੇਂ, ਜੋ ਹੰਤਾ ਮਿਰਗਾਹੇ। ਠੀਕ ਹੈ, ਇਹਦੇ ਵਿੱਚ ਕੀ ਹੈ? ਹੰਤਾ ਕਿਹਨੂੰ ਕਿਹਾ ਗਿਆ ਵਾ? ਸ਼ਿਕਾਰੀ ਨੂੰ, ਠੀਕ ਹੈ, ਤੇ ਮਿਰਗਾਹੇ ਕਿਹਾ ਗਿਆ ਹਿਰਨ ਨੂੰ। ਅਪਰਾਧੀ ਦੂਣਾ ਨੀਵੇਂ, ਇਹਦੇ ਗੁਰੂ ਨਾਨਕ ਦੇਵ ਜੀ ਕਹਿ ਰਹੇ ਆ ਕਿ ਜਿਹੜਾ ਅਪਰਾਧੀ ਹੈ, ਚਾਹੇ ਕਿ ਉਹ ਡਬਲ ਨਿਉ ਜਾਂਦਾ ਵਾ। ਨਿਉ ਦਾ ਮਤਲਬ ਸਮਝਾਇਆ ਕਿ ਸਾਨੂੰ ਨੀਵੇਂ ਹੋਣ ਦਾ ਮਤਲਬ ਇਹ ਨਹੀਂ ਆ ਕਿ ਅਸੀਂ ਝੁੱਕ ਕੇ ਨੀਵੇਂ ਹੋਈਏ। ਨੀਵੇਂ ਹੋਣ ਦਾ ਮਤਲਬ ਹੈ ਕਿ ਮਨ ਤੋਂ ਨੀਵੇਂ ਹੋਣਾ ਵਾ, ਆਪਣੇ ਸਰੀਰ ਤੋਂ ਨੀਵੇਂ ਨਹੀਂ ਹੋਣਾ। ਕਿ ਜਿਸ ਤਰ੍ਹਾਂ ਸ਼ਿਕਾਰੀ ਆ, ਉਹ ਹਿਰਨ ਦਾ ਸ਼ਿਕਾਰ ਕਰਨ ਵਾਸਤੇ ਮੀਨਸ ਕਿ ਲੇਟ ਹੀ ਜਾਂਦਾ ਵਾ, ਕਿੰਨਾ ਨੀਵਾਂ ਹੋ ਜਾਂਦਾ ਹਿਰਨ ਦਾ ਸ਼ਿਕਾਰ ਕਰਨ ਵਾਸਤੇ। ਲੇਕਿਨ ਗੁਰੂ ਨਾਨਕ ਦੇਵ ਜੀ ਕਹਿ ਰਹੇ ਆ ਕਿ ਉਸ ਨੀਵੇਂ ਹੋਣ ਦਾ ਕੋਈ ਫਾਇਦਾ ਨਹੀਂ ਆ, ਠੀਕ ਹੈ, ਕਿ ਜਿਸ ਤਰ੍ਹਾਂ ਸ਼ਿਕਾਰੀ ਨੀਵਾਂ ਹੋ ਕੇ ਹਿਰਨ ਦਾ ਸ਼ਿਕਾਰ ਕਰਦਾ ਵਾ, ਉਸ ਨੀਵੇਂ ਹੋਣ ਦਾ ਕੋਈ ਫਾਇਦਾ ਨਹੀਂ ਆ ਅਗਰ ਤੁਸੀਂ ਆਪਣੇ ਮਨ ਤੋਂ ਨੀਵੇਂ ਨਹੀਂ ਹੁੰਦੇ। ਕਿ ਤੁਹਾਡੇ ਮਨ 'ਚ ਅਗਰ ਮਿਠਾਸ ਨਹੀਂ ਹੈ, ਅਗਰ ਤੁਸੀਂ ਆਪਣੇ ਮਨ ਤੋਂ ਕਿਸੇ ਅੱਗੇ ਨਹੀਂ ਝੁਕਦੇ ਹੋ, ਤੇ ਉਹਦਾ ਕੋਈ ਫਾਇਦਾ ਨਹੀਂ ਆ। ਸੀਸ ਨਿਵਾਏ ਕਿਆ ਥੀਆ, ਜਾਂ ਰਿੱਧੇ ਕੁ ਸੱਦੇ ਜਾਏ। ਮਤਲਬ ਕਿ ਗੁਰੂ ਜੀ ਕਹਿ ਰਹੇ ਨੇ ਕਿ ਇਕੱਲਾ ਸੀਸ ਨਿਵਾਉਣ ਦਾ ਫਾਇਦਾ ਨਹੀਂ ਆ, ਕਿ ਅਗਰ ਤੁਸੀਂ ਸੀਸ ਨਿਵਾਤਾ ਕਿਸੇ ਨੂੰ ਝੁੱਕ ਕੇ, ਮਤਲਬ ਕਿ ਦੱਸਤਾ ਹੈ ਨਾ ਕਿਸੇ ਨੂੰ, ਮੀਨਸ ਕਿ ਅਗਰ ਤੁਸੀਂ ਕਿਸੇ ਦੇ ਪੈਰੀਂ ਪੈ ਕੇ ਉਹਨੂੰ ਮੱਥਾ ਹੀ ਟੇਕਤਾ, ਕਹਿੰਦਾ ਉਹਨਾਂ ਦਾ ਵੀ ਕੋਈ ਫਾਇਦਾ ਨਹੀਂ ਆ ਅਗਰ ਤੁਹਾਡੇ ਮਨ ਦੇ ਵਿੱਚ ਖੋਟ ਹੈ, ਠੀਕ ਹੈ। ਮਨ ਦੇ ਵਿੱਚ ਖੋਟ ਹੈ ਤੇ ਜਿੰਨਾ ਮਰਜ਼ੀ ਝੁਕ ਜਾਵੋ, ਉਹਦਾ ਕੋਈ ਫਾਇਦਾ ਨਹੀਂ ਆ। ਫਾਇਦਾ ਤਾਂ ਹੈ ਅਗਰ ਤੁਸੀਂ ਮਨ ਤੋਂ ਨੀਵੇਂ ਹੋ ਤੇ, ਠੀਕ ਹੈ ਨਾ। ਕਹਿਣ ਦਾ ਮਤਲਬ ਹੈ ਕਿ ਸਾਨੂੰ ਮਨ ਤੋਂ ਨੀਵੇਂ ਹੋਣੇ ਚਾਹੀਦਾ ਵਾ, ਨਾ ਕਿ ਸਰੀਰ ਤੋਂ।
ਤਾਂ ਬੱਚਿਓ, ਇਹਦੇ ਵਿੱਚ ਸਾਨੂੰ ਇੱਕ ਬੜਾ ਹੀ ਵਧੀਆ ਮੈਸੇਜ ਦਿੱਤਾ ਵਾ ਕਿ ਸਾਨੂੰ ਹਮੇਸ਼ਾ ਜਿਹੜਾ ਨਿਉ ਕੇ ਜ਼ਿੰਦਗੀ ਕੱਢਣੀ ਚਾਹੀਦੀ ਹੈ, ਮਿਠਾਸ ਭਰੇ ਜਿਹੜੇ ਸ਼ਬਦ ਆ ਉਹ ਬੋਲਣੇ ਚਾਹੀਦੇ ਆ। ਇੱਕ ਇਹੀ ਸਾਡੀ ਜ਼ਿੰਦਗੀ ਦਾ ਸਹਾਰਾ ਹੈ, ਮਿੱਠੇ ਹੋ ਕੇ ਬੋਲਣਾ ਅਤੇ ਨੀਵੇਂ ਹੋ ਕੇ ਆਪਣੀ ਜ਼ਿੰਦਗੀ ਨੂੰ ਕੱਟਣਾ। ਸਾਰੀਆਂ ਚੰਗਿਆਈਆਂ ਦਾ ਸਾਰ ਇਹੀ ਹੈ। ਹੁਣ ਅਸੀਂ ਇਹਦੀ ਕਰਾਂਗੇ ਟਿੱਪਣੀ। ਗੁਰੂ ਨਾਨਕ ਦੇਵ ਜੀ ਮਨੁੱਖ ਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਮਨੁੱਖ ਦੇ ਨਿਵ ਕੇ ਰਹਿਣਾ ਵਿੱਚ ਹੀ ਮਿਠਾਸ ਹੈ। ਨੀਵੇਂ ਹੋ ਕੇ ਰਹਿਣਾ ਹੀ ਸਾਰੇ ਗੁਣਾਂ ਦਾ ਸਾਰ ਹੈ। ਹਰੇਕ ਜੀਵ ਆਪਣੇ ਸਵਾਰਥ ਲਈ ਝੁਕਦਾ ਹੈ, ਕਿਸੇ ਦੂਜੇ ਮਨੁੱਖ ਦੀ ਖਾਤਰ ਨਹੀਂ। ਪਰ ਨਿਵਣ ਦਾ ਭਾਵ ਸਿਰਫ ਸਰੀਰ ਨੂੰ ਨਿਵਾਉਣ ਨਾਲ ਨਹੀਂ, ਸਗੋਂ ਮਨ ਨਾਲ ਵੀ ਹੈ। ਜੇ ਸਿਰਫ ਸਰੀ ਸਿਰ ਹੀ ਨਿਵਾ ਦਿੱਤਾ ਜਾਵੇ ਅਤੇ ਅੰਦਰ ਜੀਵ ਖੋਟਾ ਹੀ ਰਹੇ, ਤਾਂ ਇਸ ਤਰ੍ਹਾਂ ਨੀਵੇਂ ਹੋਣ ਦਾ ਕੋਈ ਲਾਭ ਨਹੀਂ ਹੈ। ਠੀਕ ਹੈ, ਇਹਦੇ ਵਿੱਚ ਵੀ ਅਸੀਂ ਉਹੀ ਪੜ੍ਹਿਆ ਹੈ ਕਿ ਸਾਨੂੰ ਨੀਵੇਂ ਹੋ ਕੇ ਰਹਿਣਾ ਚਾਹੀਦਾ, ਪਰ ਨੀਵੇਂ ਦਾ ਮਤਲਬ ਇਹ ਨਹੀਂ ਆ ਕਿ ਅਸੀਂ ਆਪਣਾ ਸਿਰ ਨਿਵਾ ਕੇ ਰਹੀਏ ਅਤੇ ਅੰਦਰ ਸਾਡੇ ਮੈਲ ਹੋਵੇ, ਖੋਟ ਹੋਏ, ਠੀਕ ਹੈ ਨਾ। ਮਤਲਬ ਕਿ ਸਾਨੂੰ ਅੰਦਰੋਂ ਨੀਵਣਾ ਚਾਹੀਦਾ, ਅੰਦਰੋਂ ਪਿਆਰ ਨਾਲ ਕਿਸੇ ਨਾਲ ਗੱਲ ਕਰਨੀ ਚਾਹੀਦੀ ਹੈ, ਆਪਣੇ ਮਨ ਅੰਦਰੋਂ ਕਿਸੇ ਦੀ ਸੱਚੇ ਦਿਲੋਂ ਰਿਸਪੈਕਟ ਕਰਨੀ ਚਾਹੀਦੀ ਹੈ। ਅਤੇ ਬੱਚਿਓ, ਇਹਦੇ ਨਾਲ ਸਾਡਾ ਇਹ ਖਤਮ ਹੁੰਦਾ ਹੈ ਅਤੇ ਅਗਲੀ ਵੀਡੀਓ ਵਿੱਚ ਅਸੀਂ ਇਸ ਦੇ ਅਭਿਆਸ ਕਰਾਵਾਂ ਕਰਾਂਗੇ ਅਤੇ ਮੈਂ ਬੱਚਿਓ ਤੁਹਾਨੂੰ ਇਹਨਾਂ ਦੀ ਪ੍ਰਸੰਗ ਸਾਹਿਤ ਵਿਆਖਿਆ ਵੀ ਕਰਵਾਵਾਂਗੀ ਅਤੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।